ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਏ ਹਾਂ, ਹਰ ਇੱਕ ਦੇ ਪਸੰਦ ਦੇ ਸੂਟ ਲੈ ਕੇ ਆਏ ਹਾਂ। ਸੂਟਸ ਉਹ ਵਾਲੇ ਨੇ ਜੀ ਜਿਹੜੇ ਅਸੀਂ ਪਾਉਂਦੇ ਹਾਂ ਵੀਡੀਓ ਤੇ ਨਾਲ ਦੀ ਨਾਲ ਸੋਲਡ ਆਊਟ ਹੁੰਦੇ ਨੇ। mudal ਦੇ ਸੂਟ ਲੈ ਕੇ ਆਏ ਹਾਂ, ਮਤਲਬ ਲੁੱਕ ਲਾਈਕ ਇੰਨੇ ਕੁ ਸੋਹਣੇ, ਤੁਸੀਂ ਇਹਨਾਂ ਨੂੰ ਚਾਹੇ ਫੰਕਸ਼ਨਾਂ 'ਚ ਪਾ ਲਓ, ਚਾਹੇ ਤੁਸੀਂ ਇਹਨਾਂ ਨੂੰ ਜਿੱਦਾਂ ਫਾਰਮਲ ਸੂਟਸ ਪਾਉਂਦੇ ਆਪਾਂ, ਤੁਸੀਂ ਇੱਦਾਂ ਵੀ ਇਹਨਾਂ ਨੂੰ ਸਟਿਚ ਕਰ ਸਕਦੇ ਹੋ। ਮਸ਼ੀਨ ਵਾਸ਼ ਸੂਟ ਰਹਿਣਗੇ ਜੀ ਸਾਰੇ, ਤੁਸੀਂ ਲਾਈਨਿੰਗ ਲੱਗ ਕੇ ਤਾਂ ਬਣਨਗੇ ਸੂਟ ਇਹ, ਬਟ ਇਹ ਮਸ਼ੀਨ ਵਾਸ਼ ਰਹਿਣਗੇ, ਈਜੀ ਵਾਸ਼ ਨੇ ਸਾਰੇ ਸੂਟ। ਤੇ ਸਟੱਫ ਤੁਹਾਨੂੰ ਮੈਂ ਦੱਸਤਾ ਕਿ ਬਹੁਤ ਸੋਹਣਾ, ਬਾਕੀ ਕਲਰ ਆਪਸ਼ਨ ਤੇ ਇਹਨਾਂ ਦੇ ਡਿਜ਼ਾਈਨ ਤੁਸੀਂ ਦੇਖ ਲੈਣੇ ਸਾਰੇ। ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ ਆ। ਜਿਹੜਾ ਵੀ ਸੂਟ ਪਸੰਦ ਆਇਆ ਤੁਸੀਂ ਮੇਰੇ ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ ਤੇ ਅਸੀਂ ਤੁਹਾਨੂੰ ਮੈਸੇਜ ਦਵਾਂਗੇ ਸਾਡੇ ਪਾਸ ਅਵੇਲੇਬਲ ਹੈ, ਤਾਂ ਤੁਸੀਂ ਆਪਣੀ ਪੇਮੈਂਟ ਕਰਵਾ ਕੇ ਨਾਲ ਦੀ ਨਾਲ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਸਟੱਫ ਬਹੁਤ ਸੋਹਣਾ ਜੀ, ਜਦੋਂ ਤੁਹਾਡੇ ਹੱਥ ਵਿੱਚ ਜਾਏਗਾ ਉਸ ਟਾਈਮ ਤੁਹਾਨੂੰ ਇਸ ਸਟੱਫ ਬਾਰੇ ਪਤਾ ਲੱਗੇਗਾ। ਬਿਲਕੁਲ ਜਿੱਦਾਂ ਇੱਕ ਕਰੇਪ ਹੁੰਦੀ ਹੈ, ਕਰੇਪ ਦੀ ਤਰ੍ਹਾਂ ਹੀ mudal ਦਾ ਸਟੱਫ ਹੈ, ਠੀਕ ਹੈ। ਪ੍ਰਿੰਟ ਦੇਖ ਲਿਓ ਜੀ, ਬਹੁਤ ਸੋਹਣੇ ਸੋਹਣੇ ਜਿਹੇ ਪ੍ਰਿੰਟ ਦੇਵਾਂਗੇ। ਨੈਕ ਦੇ ਉੱਪਰ ਮਸ਼ੀਨ ਵਰਕ ਆ ਤੇ ਘੇਰੇ ਤੇ ਰਹੇਗਾ ਜੀ ਇਦਾਂ ਮਸ਼ੀਨ ਵਰਕ, ਠੀਕ ਹੈ ਜੀ। ਲੈਂਥ ਦਾ ਕੋਈ ਇਸ਼ੂ ਨਹੀਂ, ਪੈਚ ਹੋਇਆ ਵਾ ਸਾਰਾ ਤੇ ਬਾਜੂ ਤੇ ਵੀ ਤੁਹਾਨੂੰ ਐਕਸਟਰਾ ਸਾਰਾ ਹੀ ਵਰਕ ਮਿਲ ਜਾਏਗਾ ਇਦਾਂ। ਪ੍ਰਿੰਟ ਬਹੁਤ ਸੋਹਣੇ ਸੋਹਣੇ ਮਿਲਣਗੇ, ਕਲਰ ਬਹੁਤ ਸੋਹਣੇ ਸੋਹਣੇ ਜਿਹੇ ਮਿਲਣਗੇ। mudal ਦੀ ਹੀ ਸਲਵਾਰ ਹੈ ਜੀ ਇਹਨਾਂ ਦੇ ਨਾਲ ਤੇ mudal ਦਾ ਹੀ ਦੁਪੱਟਾ ਰਹੇਗਾ। ਦੁਪੱਟੇ 'ਚ ਸਾਰੇ 'ਚ ਵਰਕ ਰਹੇਗਾ। ਬਹੁਤ ਸੋਹਣਾ ਟਾਈ ਐਂਡ ਡਾਈ ਦੀ ਤਰ੍ਹਾਂ ਇਦਾਂ ਦੁਪੱਟਾ ਬਣਿਆ ਹੋਇਆ ਇਸ ਦਾ। ਤੇ ਪ੍ਰਾਈਸ ਹੈਗਾ ਜੀ ਸੂਟ ਦਾ 3000, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਬਹੁਤ ਪਿਆਰੇ ਪਿਆਰੇ ਜਿਹੇ ਸੂਟ ਨੇ, ਸੇਮ ਦੇ ਵਿੱਚ ਹੀ ਇਹ ਕਲਰ ਡਿਜ਼ਾਈਨ, ਕਲਰ ਸੇਮ ਹੀ ਆ, ਸੌਰੀ ਡਿਜ਼ਾਈਨ ਸੇਮ ਹੀ ਆ, ਕਲਰ ਉਸ ਤੋਂ ਹਲਕਾ ਜਿਹਾ ਡਾਰਕ ਆ ਜਾਏਗਾ, ਠੀਕ ਹੈ ਜੀ। ਇੱਕ ਇਸ ਡਿਜ਼ਾਈਨ ਦੇ ਵਿੱਚ ਇਹ ਬਲੈਕ ਕਲਰ ਦੇ ਵਿੱਚ ਪ੍ਰਿੰਟ ਆ, ਪ੍ਰਿੰਟਿੰਗ ਬਹੁਤ ਸੋਹਣੀ ਆ। ਰਾਖੀ ਬ੍ਰਾਂਡ ਦੇ ਸੂਟ ਰਹਿਣਗੇ ਜੀ ਸਾਰੇ ਤੇ ਪ੍ਰਾਈਸ ਹੈਗਾ 3000। ਇਹ ਸੀਗੇ ਜੀ ਸਾਰੇ ਇਸ ਦੇ ਵਿੱਚ ਕਲਰ ਆਪਸ਼ਨ ਜੀ। ਬਹੁਤ ਪਿਆਰੀ ਜੀ ਡਿਜ਼ਾਈਨਿੰਗ ਨੈਕਸਟ ਜਿਹੜੀ ਅਸੀਂ ਤੁਹਾਨੂੰ ਦੇ ਰਹੇ ਹਾਂ, ਬਹੁਤ ਸੋਹਣਾ ਡਿਜ਼ਾਈਨ ਆ, ਪ੍ਰਿੰਟ ਹੀ ਬਹੁਤ ਪਿਆਰਾ ਸੂਟ ਦਾ, ਲੇਸਿਸ ਵਰਕ ਹੈ ਜੀ ਸਾਰਾ, mudal ਦਾ ਸਟੱਫ ਹੈ, ਫਰੰਟ ਬੈਕ ਸਾਰਾ ਪ੍ਰਿੰਟ ਤੇ mudal ਦੀ ਸਲਵਾਰ ਹੈ ਜੀ। ਤੇ ਇਹਦੀ ਤੁਸੀਂ ਪੈਂਟ ਬਣਾ ਸਕਦੇ ਹੋ, ਸਲਵਾਰ ਬਣਾ ਸਕਦੇ ਹੋ ਤੇ ਨਾਲ ਤੁਹਾਨੂੰ ਮਿਲ ਜਾਏਗਾ ਇਹ mudal ਦਾ ਹੀ ਬਹੁਤ ਪਿਆਰਾ ਜਿਹਾ ਪ੍ਰਿੰਟਡ ਲੰਮਾ ਚੌੜਾ ਜਿਹਾ ਦੁਪੱਟਾ। ਤੇ ਕਲਰ ਆਪਸ਼ਨ ਇਹਦੇ ਵਿੱਚ ਤੁਹਾਨੂੰ ਅਸੀਂ ਦਿੰਨੇ ਆ 3 ਤੋਂ 4। ਸੈਕਿੰਡ ਕਲਰ, ਇਹ ਵੀ ਕਲਰ ਬਹੁਤ ਪਿਆਰਾ ਹੈ ਤੇ ਇੱਕ ਕਲਰ ਇਹ ਮਿਲ ਜਾਏਗਾ ਜੀ। 3000 ਪ੍ਰਾਈਸ ਦੇ ਵਿੱਚ ਆ, ਰਾਖੀ ਬ੍ਰਾਂਡ ਦੇ ਸੂਟ ਨੇ, ਇੱਕ ਤੋਂ ਇੱਕ ਸੋਹਣੀ ਡਿਜ਼ਾਈਨਿੰਗ।
ਪ੍ਰਿੰਟਾਂ ਦੇ ਤਾਂ ਕੀ ਕਹਿਣੇ ਜੀ, ਰਾਖੀ ਬ੍ਰਾਂਡ ਦੇ ਪ੍ਰਿੰਟ ਬਹੁਤ ਸੋਹਣੇ ਸੋਹਣੇ। ਦੇਖੋ ਕਿੰਨਾ ਪਿਆਰਾ ਪ੍ਰਿੰਟ ਆ, ਕਲਰ ਵੀ ਬਹੁਤ ਸੋਹਣਾ ਹੈ, ਪ੍ਰਿੰਟ ਵੀ ਬਹੁਤ ਸੋਹਣਾ ਹੈ। ਮੇਨ ਹੈਗਾ ਤੁਸੀਂ ਇਸ ਸਟੱਫ ਨੂੰ ਦੋਨਾਂ ਮੌਸਮਾਂ 'ਚ ਪਾ ਸਕਦੇ ਹੋ, ਗਰਮੀ ਸਰਦੀ ਦੋਨਾਂ ਮੌਸਮਾਂ 'ਚ। ਇਹ ਲਾਈਨਿੰਗ ਲੱਗ ਕੇ ਬਣਦਾ ਸੂਟ, ਪਰ ਫਿਰ ਵੀ ਤੁਸੀਂ ਦੋਨਾਂ ਮੌਸਮਾਂ 'ਚ ਇਹਨਾਂ ਸੂਟਾਂ ਨੂੰ ਪਾ ਸਕਦੇ ਹੋ। ਸਟੱਫ ਬਹੁਤ ਲਾਈਟ weight ਤੇ ਢਿਲਕਵਾਂ ਜਿਹਾ ਸਟੱਫ ਹੁੰਦਾ। ਦੁਪੱਟੇ ਤੇ ਪੈਚ ਵਰਕ ਹੋਇਆ ਵਾ, ਸੈਂਟਰ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਆ। ਇੱਦਾਂ ਰਹੇਗਾ ਜੀ ਇਹਦਾ ਦੁਪੱਟਾ mudal ਦਾ ਹੀ। ਤੇ ਪ੍ਰਾਈਸ ਹੈਗਾ ਸੂਟਾਂ ਦਾ 3000। ਜਿਹੜਾ ਵੀ ਸੂਟ ਤੁਸੀਂ ਲੈਣਾ, ਘੇਰਾ ਬਹੁਤ ਸੋਹਣਾ ਵਰਕ ਹੈ ਜੀ ਸੂਟ ਦਾ। ਠੀਕ ਹੈ, ਇਹਦੇ ਵਿੱਚ ਤੁਹਾਨੂੰ ਇਹ ਦੋ ਕਲਰ ਮਿਲ ਜਾਣਗੇ ਇਸ ਡਿਜ਼ਾਈਨ ਦੇ। ਇਹ ਸੂਟ 3500 ਤੇ 3300 ਪ੍ਰਾਈਸ ਤੇ ਪਾਉਂਦੇ ਹਾਂ ਅਸੀਂ ਹਮੇਸ਼ਾ ਹੀ, ਤੇ ਅੱਜ ਕਾਫੀ ਸਾਰਾ ਸਟਾਕ ਆ। ਮੇਨ ਤੁਹਾਨੂੰ ਦੱਸ ਦਈਏ ਕਿ ਜਿੰਨੇ ਵੀ ਸੂਟ ਨੇ ਸਾਰਿਆਂ ਦੇ 3-3 ਮੀਟਰ ਦੀਆਂ ਸ਼ਰਟਾਂ ਨੇ ਤੇ ਤੁਹਾਨੂੰ ਸੂਟ ਬਣਾਉਣ 'ਚ ਬਹੁਤ ਜ਼ਿਆਦਾ ਈਜ਼ੀ ਰਹੇਗਾ। ਬਾਹਾਂ 'ਚ ਜੋੜ ਵਗੈਰਾ ਨਹੀਂ ਪੈਣਗੇ, ਬਾਜੂ ਅਲੱਗ ਤੋਂ ਦਿੱਤੀਆਂ ਵੀਆਂ ਹੁੰਦੀਆਂ। ਰਾਖੀ ਬ੍ਰਾਂਡ ਦੇ ਸੂਟ ਰਹਿਣਗੇ ਜੀ ਸਾਰੇ। ਬਲੈਕ ਕਲਰ ਦਾ ਸੂਟ ਆ ਤੇ ਇਹਦੇ ਨਾਲ ਤੁਹਾਨੂੰ ਚਨੌਨ ਸ਼ਫੋਨ ਦਾ ਦੁਪੱਟਾ ਮਿਲੇਗਾ। ਇਹ ਹੈਗਾ ਜੀ ਚਨੌਨ ਸ਼ਫੋਨ ਦਾ ਬਹੁਤ ਪਿਆਰਾ ਜਿਹਾ ਦੁਪੱਟਾ, ਲੰਮਾ ਚੌੜਾ ਦੁਪੱਟਾ। ਕਲਰ ਇਹ 'ਚ ਮਹਿੰਦੀ ਮਿਲ ਜਾਏਗਾ। ਠੀਕ ਹੈ ਜੀ, ਕਲਰ ਇੱਕ ਤੋਂ ਇੱਕ ਮਿਲ ਜਾਣਗੇ। ਜਿਹੜਾ ਵੀ ਕਲਰ ਲੈਣਾ ਉਸ ਦੀ ਪਿਕ ਸੈਂਡ ਕਰੋ ਤੇ ਆਪਣੇ ਸੂਟ ਦੀ ਬੁਕਿੰਗ ਕਰਵਾ ਦਿਓ। ਇਹ ਸਾਰੇ ਕਲਰ ਆਪਸ਼ਨ ਨੇ ਜੀ ਸੇਮ ਡਿਜ਼ਾਈਨ ਦੇ ਵਿੱਚ। ਬਲੈਕ ਕਲਰ ਮੈਂ ਤੁਹਾਨੂੰ ਦਿਖਾਤਾ ਪਹਿਲਾਂ ਖੋਲ ਕੇ। ਠੀਕ ਹੈ ਜੀ, 3000 ਦਾ ਅਸੀਂ ਅੱਜ ਤੁਹਾਨੂੰ ਸੂਟ ਦੇ ਰਹੇ ਹਾਂ। ਨੈਕਸਟ ਹੈਗਾ ਨੈਕ ਦੇ ਉੱਪਰ ਬਹੁਤ ਸੋਹਣਾ ਪੈਚ ਵਰਕ, ਰਾਖੀ ਬ੍ਰਾਂਡ ਦੇ ਸੂਟ ਨੇ ਜੀ ਸਾਰੇ, ਘੇਰਾ ਵਰਕ। ਠੀਕ ਹੈ ਜੀ, ਇੱਦਾਂ ਰਹੇਗਾ ਇਹਦਾ ਘੇਰਾ ਤੇ ਇਹ ਹੈਗੀ ਆ ਜੀ ਇਹਦੀ ਸਲਵਾਰ ਤੇ ਇਹ ਹੈਗਾ ਇਹਦਾ ਸਟਾਈਲਿਸ਼ ਜਿਹਾ ਦੁਪੱਟਾ। ਦੁਪੱਟੇ ਦਾ ਬਹੁਤ ਸੋਹਣਾ ਡਿਜ਼ਾਈਨ ਹੈ, ਤਾਂ ਕਾਰਨਰ ਡਿਜ਼ਾਈਨ ਬਣਾਇਆ ਹੋਇਆ। ਇਹ ਵਾਲਾ ਰਹੇਗਾ ਜੀ ਦੁਪੱਟਾ ਪੈਚ ਵਰਕ ਦੇ ਨਾਲ। ਠੀਕ ਹੈ ਜੀ, ਕੁਛ ਇਦਾਂ ਦੀ ਲੁੱਕ ਹੈ ਸੂਟ ਦੀ। ਕਲਰ ਆਪਸ਼ਨ ਬਲੈਕ ਦੇ ਨਾਲ ਹੀ ਸਾਰੇ ਤੁਹਾਨੂੰ ਸਲਵਾਰਾਂ ਦੇ ਕਲਰ ਚੇਂਜ ਮਿਲ ਜਾਣਗੇ। ਸ਼ਰਟ ਦਾ ਬੇਸ ਕਲਰ ਬਲੈਕ ਰਹੇਗਾ ਤੇ ਬਾਕੀ ਫਲਾਰ ਦੇ ਕਲਰ ਚੇਂਜ ਹੋ ਜਾਣਗੇ। ਤਿੰਨ ਕਲਰ ਨੇ, ਮਸਟਰਡ, ਰਸਟ ਤੇ ਪਿੰਕ।
ਰਾਮਟੈਕਸ ਦਾ ਸੂਟ ਦੇ ਰਹੇ ਹਾਂ ਜੀ, ਸੇਮ ਹੀ ਪ੍ਰਾਈਸ 'ਚ ਦੇ ਰਹੇ ਹਾਂ। ਸੂਟ ਮਹਿੰਗਾ ਸੀਗਾ, ਪਰ ਇੱਕੋ ਹੀ ਪ੍ਰਾਈਸ ਦੀ ਵੀਡੀਓ ਕੱਢਣੀ ਹੁੰਦੀ ਆ। ਨੈਕ ਤੇ ਬਹੁਤ ਸੋਹਣਾ ਵਰਕ ਹੈ, ਠੀਕ ਹੈ ਜੀ, ਬਹੁਤ ਪਿਆਰਾ ਵਰਕ ਹੈ ਨੈਕ ਤੇ। ਤੇ ਇਹ ਹੈਗੀ ਹੈ ਜੀ ਸਲਵਾਰ ਇਹਦੀ। ਸਲਵਾਰ ਦੇ ਪੌਂਚਿਆਂ ਤੇ ਤੁਹਾਨੂੰ ਪ੍ਰੋਪਰ ਵਰਕ ਮਿਲ ਜੇਗਾ। ਔਰਗੈਂਜ਼ਾ ਦੀ ਸ਼ਰਟ ਆ, ਸਿਲਕ ਦੀ ਸਲਵਾਰ ਆ ਤੇ ਦੁਪੱਟਾ ਫੋਰ ਸਾਈਡਡ। ਸੂਟ ਦੀ ਕੋਸਟ ਹੈਗੀ ਸੀ 4000 ਤੇ ਇਹ ਸੂਟ ਅਸੀਂ ਤੁਹਾਨੂੰ ਦੇ ਦਾਂਗੇ ਜੀ ਅੱਜ ਦੀ ਵੀਡੀਓ 'ਚ 3000 ਦਾ, ਠੀਕ ਹੈ ਜੀ। ਇਹ ਕਲਰ ਆਪਸ਼ਨ ਨੇ ਇਹਦੇ। ਨੈਕਸਟ ਦੇ ਰਹੇ ਹਾਂ ਜੀ, ਇਹ ਸੂਟ ਵੀ ਸਭ ਨੇ ਬਹੁਤ ਪਸੰਦ ਕਰੇ। ਇਹ ਰਿਪੀਟ ਆਰਡਰ ਹੈ। Mudal ਸ਼ਿਮਰ ਸਟੱਫ ਦੇ ਉੱਪਰ ਰਾਖੀ ਬ੍ਰਾਂਡ ਦਾ ਸੂਟ ਹੈ ਜੀ। ਘੇਰਾ ਵਰਕ ਹੈ, ਪ੍ਰਿੰਟਿੰਗ ਬਹੁਤ ਸੋਹਣੀ ਹੈ ਸੂਟ ਦੇ। Mudal ਦੀ ਸਲਵਾਰ ਰਹੇਗੀ ਤੇ ਬਹੁਤ ਪਿਆਰਾ ਜਿਹਾ ਰਹੇਗਾ ਦੁਪੱਟਾ, ਠੀਕ ਹੈ ਜੀ। Mudal ਦਾ ਹੀ ਕਲਰ ਆਪਸ਼ਨ ਬਹੁਤ ਪਿਆਰੀ ਪਿਆਰੀ ਜੀ, ਤਿੰਨ ਕਲਰ ਨੇ, ਤਿੰਨ ਦੇ ਤਿੰਨੋਂ ਹੀ ਬਹੁਤ ਸੋਹਣੇ ਆ। 3.25-3 ਮੀਟਰ ਦੀਆਂ ਸ਼ਰਟਾਂ ਦੇ ਨਾਲ ਬਹੁਤ ਪਿਆਰੇ ਪਿਆਰੇ ਜਿਹੇ ਸੂਟ। 3.25 ਤੋਂ ਵੀ 3.5 ਮੀਟਰ ਦੀ ਸ਼ਰਟ ਹੈ ਜੀ, ਠੀਕ ਹੈ। ਬੈਕ ਫਰੰਟ ਸੇਮ ਰਹੇਗਾ ਸੂਟ ਦਾ, ਬਹੁਤ ਸੋਹਣੇ ਡਿਜ਼ਾਈਨ ਦੇ ਨਾਲ, ਕਲਰ ਬਹੁਤ ਪਿਆਰਾ। ਤੇ ਇਹ ਰਹੇਗਾ ਜੀ ਚਨੌਨ ਸ਼ਿਫੋਨ ਦਾ ਦੁਪੱਟਾ, ਕਾਫੀ ਲੰਮਾ ਚੌੜਾ ਜਿਹਾ। ਕਲਰ ਇਹਦੇ ਵਿੱਚ ਸੇਮ ਹੀ ਜਿੱਦਾਂ ਡਿਜ਼ਾਈਨ ਆ ਉਵੇਂ ਕਲਰ ਆਪਸ਼ਨ ਦੋ ਦੋ, ਕੰਟਰਾਸਟ ਲੁੱਕ ਇਹਨਾਂ ਦੇ। ਬਹੁਤ ਸੋਹਣੇ ਸੂਟ ਨੇ ਇਹ। ਰਾਖੀ ਬ੍ਰਾਂਡ ਦਾ ਸੂਟ ਹੈ ਜੀ, ਠੀਕ ਹੈ। ਬਹੁਤ ਸੋਹਣੀ ਲੁੱਕ ਹੈ ਸੂਟ ਦੀ। Mudal ਦੀ ਸ਼ਰਟ, mudal ਦੀ ਸਲਵਾਰ। ਇਹ 2.5-2.5 ਮੀਟਰ ਦਾ ਰਹੇਗਾ ਜਿਹੜਾ ਇਹ ਵਾਲਾ ਸੂਟ ਆ। ਤੇ ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਬਲੈਕ, ਦੋ ਕਲਰ ਨੇ।
ਇਹ ਸੂਟ ਹੈਗਾ ਜੀ ਸ਼ਿਮਰ ਦੇ ਉੱਪਰ, ਨੈਕ ਦੇ ਉੱਪਰ ਬਹੁਤ ਸੋਹਣਾ ਪੈਚ ਹੋਇਆ ਹੋਇਆ, 3.25 ਮੀਟਰ ਦੀ ਸ਼ਰਟ ਦੇ ਨਾਲ ਨੈਕ ਤੇ ਪੈਚਿੰਗ ਹੈ, ਘੇਰੇ ਤੇ ਬਹੁਤ ਸੋਹਣਾ ਪੈਚ ਹੈ ਜੀ। ਸ਼ਿਮਰ ਦੀ ਸ਼ਰਟ ਹੈ ਇਹ। ਇਹਦੇ ਨਾਲ ਤੁਹਾਨੂੰ mudal ਦੀ ਸਲਵਾਰ ਮਿਲੇਗੀ ਤੇ ਸ਼ਿਮਰ ਦਾ ਹੀ ਦੁਪੱਟਾ ਮਿਲੇਗਾ ਜੀ, ਜਾਰਜੈਟ ਸਟਾਈਲ ਦੇ ਵਿੱਚ, ਸੌਰੀ, ਕੋਟਾ ਦੁਪੱਟੇ ਦੀ ਤਰ੍ਹਾਂ ਉਦਾਂ ਚੈੱਕ ਚੈੱਕ ਬਣਿਆ ਹੋਇਆ, ਬਹੁਤ ਸੋਹਣਾ। ਤੇ ਕਲਰ ਆਪਸ਼ਨ ਬਹੁਤ ਪਿਆਰੇ ਪਿਆਰੇ ਆ। ਸੂਟ ਦੀ ਲੁੱਕ ਦੇਖੋ ਜੀ ਬਣਨ ਤੋਂ ਬਾਅਦ। ਜਿਹੜਾ ਆਪਾਂ ਨੇ ਪਹਿਲਾਂ ਸੂਟ ਖੋਲ੍ਹਿਆ ਉਹਦੀ ਪਿੱਕ ਆ, ਜਿਹੜਾ ਇਹ ਵਾਲਾ ਸੂਟ ਹੈ ਜੀ ਇਹਦੀ ਇਹ ਵਾਲੀ ਪਿੱਕ ਆ, ਠੀਕ ਹੈ। ਇਸ ਦੀ ਪਿੱਕ ਹੈ ਨਹੀਂ ਆ। ਨੈਕਸਟ ਡਿਜ਼ਾਈਨ ਦੇ ਰਹੇ ਹਾਂ, ਬਹੁਤ ਸੋਹਣੇ ਡਿਜ਼ਾਈਨ ਦੇ ਨਾਲ ਘੇਰਾ ਵਰਕ, ਨੈਕ ਤੇ ਵਰਕ, ਠੀਕ ਹੈ ਜੀ। ਜੈ ਵਿਜੇ ਬ੍ਰਾਂਡ ਦਾ ਸੂਟ ਆ, ਪੌਂਚਾ ਵਰਕ ਹੈ ਜੀ, mudal ਦਾ ਸੂਟ ਆ। ਤੇ ਇਹ ਹੈਗਾ mudal ਦਾ ਬਹੁਤ ਸੋਹਣਾ ਜਿਹਾ ਕਾਰਨਰ ਟਸਲਸ ਦੇ ਨਾਲ। ਇਦਾਂ ਦੀ ਕਲੈਕਸ਼ਨ ਵਾਲੇ ਸੋਹਣੇ ਸੋਹਣੇ ਜਿਹੇ ਸੂਟ ਡੇਲੀ ਦਿਖਾਉਂਦੇ ਅਸੀਂ ਤੁਹਾਨੂੰ। ਇਹ ਇਹਨਾਂ ਦੇ ਵਿੱਚ ਕਲਰ ਆਪਸ਼ਨ ਆ, ਸਾਰੇ ਕਲਰ ਬਹੁਤ ਸੋਹਣੇ ਲੱਗਦੇ ਆ। ਨੈਕਸਟ ਬਹੁਤ ਪਿਆਰੀ ਜਿਹੀ ਡਿਜ਼ਾਈਨਿੰਗ ਲਾਈਨਾਂ ਦੇ ਵਿੱਚ, ਬਹੁਤ ਸੋਹਣਾ ਡਿਜ਼ਾਈਨ ਹੈ, ਬਿਲਕੁਲ ਅਲੱਗ ਡਿਜ਼ਾਈਨ, 3.25 ਮੀਟਰ ਦੀ ਸ਼ਰਟ ਦੇ ਨਾਲ, ਠੀਕ ਹੈ ਜੀ। Mudal ਦੀ ਸ਼ਰਟ, mudal ਦਾ ਦੁਪੱਟਾ, ਸੌਰੀ, mudal ਦੀ ਸਲਵਾਰ, mudal ਦੀ ਸ਼ਰਟ ਤੇ ਚਨੌਨ ਸ਼ਿਫੋਨ ਦਾ ਬਹੁਤ ਪਿਆਰਾ ਜਿਹਾ ਦੁਪੱਟਾ। ਕੁਛ ਇਦਾਂ ਦੀ ਲੁੱਕ ਹੈ ਸੂਟ ਦੀ। ਇਹਦੇ ਵਿੱਚ ਕਲਰ ਤੁਹਾਨੂੰ ਦੋ ਮਿਲ ਜਾਣਗੇ, ਦੋਨੋਂ ਹੀ ਬਹੁਤ ਸੋਹਣੇ ਆ। ਬਹੁਤ ਸੋਹਣਾ ਜਿਹਾ ਸੂਟ ਹੈ ਜੀ। ਨੈਕਸਟ, ਘੇਰਾ ਬਹੁਤ ਪਿਆਰਾ ਬਣਿਆ ਹੋਇਆ, ਬਾਜੂ ਤੇ ਵੀ ਤੁਹਾਨੂੰ ਪ੍ਰੋਪਰ ਲੇਸ ਵਰਕ ਮਿਲੇਗਾ। ਇਹ ਹੈਗਾ ਜੀ ਪੌਂਚਿਆਂ ਦਾ ਸਲਵਾਰ ਦਾ ਕੰਮ, ਜੈ ਵਿਜੇ ਬ੍ਰਾਂਡ ਆ। ਸਾਰਾ ਹੀ ਸੂਟ mudal ਤੇ ਬਣਿਆ ਹੋਇਆ, ਸਲਵਾਰ ਵੀ, ਦੁਪੱਟਾ ਵੀ, ਸ਼ਰਟ ਵੀ। ਤੇ ਕਲਰ ਆਪਸ਼ਨ ਇਹ ਤਿੰਨ ਕਲਰ ਨੇ ਜੀ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਨੈਕਸਟ ਦੇ ਰਹੇ ਹਾਂ, ਦੇਖੋ ਜੀ ਸੂਟ, ਬਹੁਤ ਪਿਆਰੀ ਲੁੱਕ ਦੇ ਸੂਟ, ਬਹੁਤ ਸੋਹਣੇ। ਠੀਕ ਹੈ ਜੀ। ਵਰਕ ਦੇਖੋ ਕਿੰਨਾ ਪਿਆਰਾ ਹੈ, ਬਹੁਤ ਬਰੀਕੀ ਦਾ ਕੰਮ ਕੀਤਾ ਹੋਇਆ। ਸ਼ਿਮਰ ਦੀ ਸ਼ਰਟ ਆ, mudal ਦੀ ਸਲਵਾਰ ਹੈ ਜੀ ਤੇ ਸ਼ਿਮਰ ਦਾ ਬਹੁਤ ਲਾਈਟ weight ਵਿੱਚ ਇਹਦਾ ਸਟਾਈਲਿਸ਼ ਜਿਹਾ ਹੈਗਾ ਦੁਪੱਟਾ। ਐਦਾਂ ਬਹੁਤ ਸੋਹਣਾ ਸਟਾਈਲ ਬਣਿਆ ਹੋਇਆ ਲੇਸ ਵਰਕ ਦੇ ਨਾਲ। ਇਹ ਹੈਗੇ ਨੇ ਜੀ ਇਹਦੇ ਕਲਰ। ਠੀਕ ਹੈ ਜੀ। ਨੈਕਸਟ ਦੇ ਰਹੇ ਹਾਂ ਜੀ ਤੁਹਾਨੂੰ, ਦੇਖੋ ਜੀ ਸੂਟ, ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣਾ। ਠੀਕ ਹੈ ਜੀ। ਘੇਰਾ ਵਰਕ, mudal ਦੀ ਸ਼ਰਟ, ਇਹ ਰਹੇਗਾ ਜੀ ਦੁਪੱਟਾ। ਔਰਗੈਂਜ਼ਾ ਦੀ ਸ਼ਰਟ ਆ, mudal ਦੀ ਸਲਵਾਰ ਆ ਤੇ ਔਰਗੈਂਜ਼ਾ ਦਾ ਹੀ ਦੁਪੱਟਾ। ਲੁੱਕ ਤਾਂ ਬਹੁਤ ਸੋਹਣੀ ਆ ਸੂਟ ਦੀ, ਦੇਖੋ ਕਿੰਨੀ ਪਿਆਰੀ ਲੁੱਕ ਹੈ ਜੀ ਸੂਟ ਦੀ। ਪ੍ਰਾਈਸ ਹੈਗਾ 3000 ਅੱਜ ਦੀ ਸਾਰੀ ਵੀਡੀਓ ਦਾ। ਦੋ ਸੂਟ ਤੁਹਾਨੂੰ ਹੋਰ ਦਿੰਨੇ ਆ ਜੀ। 3.25 ਮੀਟਰ ਦੀ ਸ਼ਰਟ ਦੇ ਨਾਲ ਏ ਲਾਈਨ 'ਚ ਬਣਾ ਲਓ ਸੂਟ ਤੁਸੀਂ, ਸਲਵਾਰ ਸੂਟ ਬਣਾ ਲਓ, ਪੈਂਟ ਸੂਟ ਬਣਾ ਲਓ, ਜਿੱਦਾਂ ਵੀ ਤੁਹਾਡਾ ਦਿਲ ਕਰਦਾ ਸੂਟ ਨੂੰ ਉੱਦਾਂ ਦੀ ਡਿਜ਼ਾਈਨਿੰਗ ਦੇ ਲਓ। ਤੇ ਸਟੱਫ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣ ਵਾਲਾ ਹੈ। ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਇਸ ਸਟੱਫ ਦੀ। ਇਹ ਸਿੰਗਲ ਪੀਸ ਰਹਿ ਗਿਆ ਜੀ। ਤੇ ਇੱਕ ਸੂਟ ਤੁਹਾਨੂੰ ਅਸੀਂ ਦਿੰਨੇ ਆ, ਨੈਕ ਤੇ ਪ੍ਰਿੰਟ ਆ ਤੇ ਸਾਰੀ ਸ਼ਰਟ ਪ੍ਰਿੰਟ ਆ ਜੀ, ਸੌਰੀ, ਨੈਕ ਤੇ ਵਰਕ ਆ, ਸਾਰੀ ਸ਼ਰਟ ਪ੍ਰਿੰਟ ਰਹੇਗੀ ਤੇ ਘੇਰੇ ਤੇ ਬਹੁਤ ਸੋਹਣਾ ਵਰਕ ਹੈ, ਪੈਚ ਵਰਕ ਆ। ਲੈਂਥ ਤੁਸੀਂ ਆਪਣੇ ਅਕੋਰਡਿੰਗ ਐਡਜਸਟ ਕਰ ਸਕਦੇ ਹੋ। ਤੇ ਇਹ ਹੈਗਾ ਜੀ ਇਹਦਾ mudal ਦਾ ਦੁਪੱਟਾ। ਇਹ ਸਾਰਾ ਹੀ ਸੂਟ mudal ਤੇ ਰਹੇਗਾ ਤੇ ਪ੍ਰਾਈਸ ਹੈਗਾ ਜੀ ਸੂਟ ਦਾ 3000 ਅੱਜ ਦੀ ਸਾਰੀ ਵੀਡੀਓ ਦਾ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ thank you so much.